Sunil Jakhar ਬਾਰੇ ਜ਼ਰੂਰ ਬਿੱਟੂ ਜੀ ਇੱਕ ਨਾਰਾਜ਼ ਚੱਲ ਰਹੇ ਨੇ, ਮੀਟਿੰਗਾਂ 'ਚ ਨਜ਼ਰ ਨਹੀਂ ਆ ਰਹੇ ਤੇ ਅਸਤੀਫੇ ਦੀ ਚਰਚਾ ਵੀ ਚੱਲੀ।
ਬਿਲਕੁਲ ਬਿਲਕੁਲ, ਇਹ ਤੁਸੀਂ ਬੜਾ ਇਹ ਜ਼ਰੂਰੀ ਆ।
ਇੱਕ ਜ਼ਿਕਰ ਤੁਹਾਡਾ ਵੀ ਆ ਵੀ ਕਹਿੰਦੇ ਤੁਹਾਡੇ ਤੋਂ ਨਾਰਾਜ਼ ਨੇ।
ਨਹੀਂ, ਇਹ ਬਹੁਤ ਦੇਖੋ, ਜਾਖੜ ਸਾਹਿਬ ਨੇ ਨਾ ਜਿਹੜੇ, ਜਾਖੜ ਸਾਹਿਬ ਸਾਡੇ ਲਈ, ਸਮਾਜ ਲਈ ਇੱਕੋ ਇੰਸਟੀਚਿਊਟ ਨੇ।
ਤੁਹਾਡੇ ਤੋਂ ਨਾਰਾਜ਼ ਨੇ ਕਹਿੰਦੇ।
ਉਹ ਇਕੱਲੇ ਜੋ ਅੱਜ ਕੋਈ ਕਹਿ ਦੇਵੇ, ਠੋਕ ਵਜਾ ਕੇ ਮੈਂ ਕਹਿਣਾ ਇਹ ਗੱਲ ਆ, ਜਿਹੜੇ ਉਹਨਾਂ ਬਾਰੇ ਗੱਲਾਂ ਕਰਦੇ ਆ ਨਾ ਦੂਜੀਆਂ ਪਾਰਟੀਆਂ ਵਾਲੇ, ਇਹ ਕਾਂਗਰਸੀ, ਇਹ ਤਾਂ ਮਗਰ ਫਿਰਦੇ ਹੁੰਦੇ ਸੀ ਜਾਖੜ ਸਾਹਿਬ ਦੇ, ਮੈਂ ਪੈਰ ਫੜਦੇ ਦੇਖੇ ਆ। ਜਦੋਂ ਉਹ ਪ੍ਰਧਾਨ ਸੀ, ਸੀਐਲਪੀ ਲੀਡਰ ਸੀ, ਤਾਂ ਮਗਰ ਮਗਰ ਗੱਡੀਆਂ ਲਾਉਂਦੇ ਸੀ ਉਹਨਾਂ ਦੇ। ਅੱਜ ਜਿਹੜੇ ਗੱਲਾਂ ਕਰਦੇ ਆ, ਉਦੋਂ ਤਾਂ ਪ੍ਰਧਾਨ ਜੀ ਪ੍ਰਧਾਨ ਜੀ ਕਹਿ ਕੇ ਇਹਨਾਂ ਦਾ ਗਲਾ ਸੁੱਕਦਾ ਸੀ। ਤੇ ਮੈਂ ਇੱਕ ਗੱਲ ਹੋਰ ਕਹਿ ਦਵਾਂ, ਜਾਖੜ ਸਾਹਿਬ ਅਸੀਂ ਜਦੋਂ ਸਭ ਤੋਂ ਵੱਡਾ ਪ੍ਰੋਗਰਾਮ ਲੁਧਿਆਣੇ ਕਾਰਜਕਾਰਨੀ ਦਾ ਪ੍ਰੋਗਰਾਮ ਹੋਇਆ ਜੀ, ਸਾਡੇ ਮੰਡਲ ਪ੍ਰਧਾਨ ਤੋਂ ਲੈ ਕੇ ਡਿਸਟ੍ਰਿਕਟ ਦੇ ਸਾਰੀ ਬਾਡੀਆਂ, ਸਟੇਟ ਦੀ ਸਾਰੀ ਬਾਡੀ ਤੇ ਹਜ਼ਾਰਾਂ ਦੀ ਗਿਣਤੀ 'ਚ ਲੁਧਿਆਣੇ ਇਹ ਪ੍ਰੋਗਰਾਮ ਹੋਇਆ, ਜਿੱਥੇ ਭੁਪਿੰਦਰ ਯਾਦਵ ਜੀ ਆਏ ਸੀ, ਤੁਸੀਂ ਸਾਰੇ ਤੁਹਾਨੂੰ ਪਤਾ। ਸਭ ਤੋਂ ਵੱਡਾ ਪ੍ਰੋਗਰਾਮ ਉਹ ਸੀ ਤੇ ਸਾਰਾ ਦਿਨ ਅਸੀਂ ਲੁਧਿਆਣੇ, ਉਹ ਲੁਧਿਆਣੇ ਮੇਰੇ ਹੀ ਜਿਹੜਾ ਹਲਕਾ ਏ ਜਿੱਥੋਂ ਮੈਂ ਇਲੈਕਸ਼ਨ ਲੜਦਾ, ਉੱਥੇ ਉਹ ਕਰਵਾਇਆ ਸੀ। ਤੇ ਜਾਖੜ ਸਾਹਿਬ ਤੇ ਮੈਂ ਸਾਰਾ ਦਿਨ ਰਹੇ। ਉਦੋਂ ਬਾਅਦ ਉਹਨਾਂ ਦੇ ਜਾਣਾ ਸੀ ਜਰਮਨ, ਉਹਨਾਂ ਦੇ ਪਰਿਵਾਰ ਆ, ਵਾਈਫ ਨੇ, ਉੱਥੇ ਉਹ ਚਲੇ ਗਏ। ਤੇ ਹਫਤਾ ਪਹਿਲਾਂ ਮੇਰੇ ਕੋਲ ਸੰਦੀਪ, ਅਸੀਂ ਕੋਈ ਇਸ਼ੂ ਸੀ, ਫੋਟੋ ਵੀ ਦੇਖ ਲਿਓ ਤੁਸੀਂ ਪੇਜ ਤੇ ਜਾਂ ਕਿਤੇ ਵੀ ਖਬਰਾਂ ਵੀ, ਤੇ ਮੈਨੂੰ ਇਨਵਾਈਟ ਕਰਨ ਆਏ ਸੀ ਨਵੰਬਰ ਚ, ਉਹਨਾਂ ਦਾ ਬਹੁਤ ਵੱਡਾ ਉੱਥੇ ਕੋਈ ਮੈਰਾਥਨ ਪ੍ਰੋਗਰਾਮ ਆ। ਇਸ ਕਰਕੇ ਇੱਕ ਜਦੋਂ ਜਨਰਲ ਸੈਕਟਰੀ ਇੰਚਾਰਜ ਰੂਪਾਨੀ ਸਾਹਿਬ ਨੇ ਇਹ ਗੱਲ ਕਹਿਤੀ ਵੀ ਇਹ ਬਿਲਕੁਲ ਅਫਵਾਹਾਂ ਏ, ਜੇ ਕੋਈ ਇੱਕ ਪ੍ਰੋਗਰਾਮ 'ਚ, ਦੋ ਪ੍ਰੋਗਰਾਮ 'ਚ ਜੇ ਕੋਈ ਨਹੀਂ ਆਇਆ, ਤੇ ਆਪਾਂ ਇਹ ਤਾਂ ਸਿਰਫ ਹਰਿਆਣੇ ਦੀ ਇਲੈਕਸ਼ਨ ਨੂੰ ਦੇਖ ਕੇ ਇਹ ਹਵਾ 'ਚ ਜਿਵੇਂ ਤੀਰ ਨਹੀਂ ਛੱਡਿਆ ਹੁੰਦਾ, ਉਹ ਕਿ ਇਹ ਗੱਲ ਪੈਦਾ ਹੀ ਕਿਉਂ ਹੋਈ, ਆਈ ਕਿੱਥੋਂ ਇਹ ਗੱਲ? ਇਹ ਜਾਣ ਬੁੱਝ ਕੇ ਹਰਿਆਣਾ ਇਲੈਕਸ਼ਨ ਦੇ ਵਿੱਚ ਦੇਖ ਕੇ ਉਹ ਜਾਟ ਵੋਟ ਨੂੰ ਸਭ ਨੂੰ ਕਿਤੇ ਨਾ ਕਿਤੇ ਡੈਂਟ ਪਾਉਣ ਦੀ ਇਹ ਕੋਸ਼ਿਸ਼ ਆ। ਦੂਜੀ ਗੱਲ, ਬੀਜੇਪੀ 'ਚ ਇਸ ਤਰੀਕੇ ਨਾਲ ਕੋਈ ਖੈਰ ਬਣਦਾ ਨਹੀਂ। ਇਹ ਪ੍ਰਧਾਨ ਮੰਤਰੀ ਜੀ, ਨੱਡਾ ਸਾਹਿਬ, ਅਮਿਤ ਸ਼ਾਹ ਜੀ ਤੇ ਸੰਗਠਨ, ਤੇ ਜੇ ਮੈਂ ਕੋਈ ਕਹਿ ਸਕਦਾ, ਜੇ ਪੰਜਾਬ ਚੋਂ ਜੇ ਕਿਸੇ ਨੂੰ ਪਾਰਟੀ, ਕਿਉਂਕਿ ਪ੍ਰੈਜ਼ੀਡੈਂਟ ਤੋਂ ਬਗੈਰ ਜਿਹੜਾ ਪਾਰਟੀ ਪ੍ਰੈਜ਼ੀਡੈਂਟ ਹੋਵੇ ਕਿਸੇ ਵੀ ਪਾਰਟੀ ਦਾ, ਮੈਂ ਕਹਿਣਾ, ਮੈਂ ਪਰ ਬੀਜੇਪੀ ਦਾ ਤਾਂ ਮੈਂ ਕਹਿਣਾ, ਮੈਂ ਦੇਖਿਆ ਇੰਨਾ ਇੱਥੇ ਸਿੱਧਾ ਰੂਲ ਆ, ਪ੍ਰਧਾਨ ਜੀ ਬੈਠੇ ਆ, ਪੱਤਾ ਨਹੀਂ ਹਿੱਲ ਸਕਦਾ, ਪੱਤਾ ਵੀ। ਇਸ ਕਰਕੇ ਜੇ ਮੈਂ ਕੋਈ ਮੰਤਰੀ ਪੰਜਾਬ ਚੋਂ ਬਣਿਆ ਤਾਂ ਉਹ ਜਾਖੜ ਸਾਹਿਬ ਦੀ ਰਾਏ ਨਾਲ, ਉਹਨਾਂ ਦੇ ਪੁੱਛੇ ਨਾਲ, ਸਹਿਮਤੀ ਨਾਲ ਉਹਨਾਂ ਦੇ ਬਣਿਆ। ਤੇ ਮੇਰੇ ਇਹ ਮੈਂ ਗੱਲਾਂ ਕਰਦਾ ਜਾਂ ਤੁਸੀਂ ਪੁੱਛ ਲਿਆ, ਇਹ ਗੱਲਾਂ ਬੜੀਆਂ ਲਾਈਨ ਜੀ, ਪਰ ਉਹ ਫਿਰ ਖਬਰ ਬਣੂ ਕਿਵੇਂ? ਇਸ ਕਰਕੇ ਜਾਖੜ ਸਾਹਿਬ ਜੇ ਮੇਰੇ ਨਾਲ ਗੱਲ ਕਰਾਂ, ਸਾਡੇ ਤਾਂ ਬਹੁਤ ਤਿੰਨ ਪੀੜ੍ਹੀਆਂ ਦੇ ਸੰਬੰਧ ਨੇ। ਇਹ ਗੱਲਾਂ ਉਦੋਂ ਬਾਅਦ ਪਤਾ ਨਹੀਂ ਕਿੰਨੇ ਕੁ ਅਸੀਂ ਪ੍ਰੋਗਰਾਮ ਕਰ ਲਏ, ਕਿੰਨੇ ਕੁ ਅਸੀਂ ਉਦੋਂ ਬਾਅਦ ਫੰਕਸ਼ਨ ਕਰ ਲਏ। ਤੇ ਜਾਖੜ ਸਾਹਿਬ ਤੁਹਾਡੇ ਮੂਹਰੇ ਆ ਕੇ ਜਿੱਦਣ ਆਉਣਗੇ ਉਦਣ ਤੁਸੀਂ ਜਵਾਬ ਲੈ ਲਿਓ, ਤੇ ਤੁਹਾਨੂੰ ਪਤਾ ਹੀ ਹੈ ਫਿਰ ਜਵਾਬ ਦੇਣ ਚੋਂ ਸਾਹਿਬ ਕਿੰਨੇ ਕੁ ਬਾਕੀਆਂ ਨੂੰ ਮਤਲਬ ਫਿਰ ਮੂਹਰੇ ਟਿਕਦਾ ਨਹੀਂ ਹੁੰਦਾ ਕੋਈ ਉਹਨਾਂ ਦੇ ਜਵਾਬ ਤੇ।
ਤੁਹਾਨੂੰ ਕਿਉਂ ਲੱਗਦਾ ਵੀ ਇਹ ਕਿਉਂ ਚਰਚਾ ਨਿਕਲ ਗਈ? ਔਰ ਉਸ ਤੋਂ ਬਾਅਦ ਕਾਂਗਰਸੀਆਂ ਦਾ ਬਿਆਨ ਜਿਹੜਾ ਸੀਗਾ ਪ੍ਰਤਾਪ ਸਿੰਘ ਬਾਜਵਾ ਦਾ ਔਰ ਨਾਲ ਹੀ ਰਾਜਾ ਵੜਿੰਗ ਦਾ।
ਹਰਿਆਣਾ ਇਲੈਕਸ਼ਨ, ਹਰਿਆਣਾ ਇਲੈਕਸ਼ਨ ਨਾਲੇ ਉਹਨਾਂ ਨੂੰ ਕੀ ਲੈਣਾ ਦੇਣਾ ਯਾਰ, ਉਹ ਆਪਣੀ ਪਾਰਟੀ ਸਾਡੀ, ਉਹ ਪੋਲੀਟੀਕਲ ਬੰਦੇ ਦੂਜੀ ਪਾਰਟੀ ਬਾਰੇ ਉਹਨਾਂ ਨੂੰ ਕੀ ਲੈਣਾ ਦੇਣਾ। ਇਸ ਕਰਕੇ ਉਹ ਸਾਡਾ ਕੰਮ ਆ, ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹ ਸਾਡੀ ਪਾਰਟੀ ਨੇ ਦੇਖਣਾ, ਪ੍ਰਧਾਨ ਜੀ ਨੇ ਦੇਖਣਾ ਵੀ ਕੀ ਚੱਲਦਾ। ਇੱਕ ਹੀ ਖਬਰ ਚਲਵਾ ਕੇ ਆਪ ਹੀ ਖਬਰ ਆਪ ਹੀ ਪੁੱਛਣ ਲੱਗ ਜਾਂਦੇ, ਆਪ ਹੀ ਖਬਰ ਚਲਾ ਦਿੰਦੇ ਆ। ਜਦੋਂ ਸਾਡੇ ਪ੍ਰਦੇਸ਼ ਨੇ, ਸਾਡੇ ਰੂਪਾਨੀ ਸਾਹਿਬ ਜਿਹੜੇ ਇੰਚਾਰਜ ਨੇ, ਉਹਨਾਂ ਨੇ ਆ ਕੇ ਇਹ ਗੱਲ ਕਰਤੀ ਵੀ ਭਾਈ ਉਹ ਦਿੱਲੀ 'ਚ ਨੇ, ਕੋਈ ਕੰਮ ਸੀ। ਹੁਣ ਜੇ ਉਹਨਾਂ ਤੇ ਵੀ ਨਹੀਂ ਆਪਾਂ ਨੂੰ ਵਿਸ਼ਵਾਸ, ਫਿਰ ਮੈਨੂੰ ਨਹੀਂ ਸਮਝ ਆਉਂਦੀ ਫਿਰ ਆਪਾਂ ਕਿੱਥੇ ਕੁ ਜਾ ਕੇ ਇਹ ਚੀਜ਼ਾਂ ਨੂੰ।